ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਹੋਰ ਸੁਣਾਓ ਜੀ ਕੀ ਹਾਲ ਚਾਲ ਆ? ਤੇ ਸਵੇਰ ਦੇ 12 ਵੱਜ ਗਏ ਤੇ ਬਲੌਗ ਦੀ ਕਰਦੇ ਹਾਂ ਸ਼ੁਰੂਆਤ। ਪਿਛਲੇ ਬਲੌਗ 'ਚ ਤੁਸੀਂ ਦੇਖਿਆ ਖੇਤਾਂ 'ਚ ਗਏ ਤੇ ਸਾਗ ਲੈ ਕੇ ਆਏ, ਉੱਥੇ ਖੂਬ ਮਸਤੀ ਕਰੀ, ਡਾਕਟਰ ਸਾਹਿਬ ਨੇ ਵੀ ਮਸਤੀ ਕਰੀ ਤੇ ਬੱਚਿਆਂ ਨੇ ਵੀ, ਅਸੀਂ ਸਾਰਿਆਂ ਨੇ ਮਸਤੀ ਕਰੀ। ਤੇ ਅੱਜ ਲੱਗੇ ਹਾਂ ਸਾਗ ਦੀ ਤਿਆਰੀ ਕਰਨ। ਤੇ ਆ ਮਿਲੋ ਜੀ ਸਭ ਤੋਂ ਪਹਿਲਾਂ ਤਾਂ ਇੱਧਰ ਡਾਕਟਰ ਗੁਲਾਟੀ ਸਾਹਿਬ।
ਸਤਿ ਸ੍ਰੀ ਅਕਾਲ ਜੀ ਮੇਰੇ ਕੰਨੀ ਤੇ ਸਾਰਿਆਂ ਨੂੰ। ਆਹ ਹੜੰਬਾ ਜੀ ਹੁਣ ਸਾਡਾ ਹੜੰਬਾ ਟੋਕਾ ਟੁਕੂਗਾ ਜੀ ਸਾਗ ਦਾ।
ਅੱਛਾ।
ਹਾਂ, ਸਾਗ ਟੁਕਣਾ ਹੁਣ ਅਸੀਂ ਤੇ ਗੱਲ।
ਤੇ ਆਹ ਮਿਲੋ ਜੀ ਇੱਧਰ ਹਿੰਦੀ ਵਾਲੀ ਨੂੰ।
ਸਤਿ ਸ਼੍ਰੀ ਅਕਾਲ ਜੀ।
ਹਾਂ।
ਤੇ ਆਹ ਪਾਲਕ ਪਈ ਹੈ ਜੀ ਤੇ ਆਹ ਸਾਗ ਆ। ਲਓ ਜੀ, ਹੁਣ ਇੱਧਰ ਟੋਕਾ ਹੋਣ ਲੱਗਿਆ।
ਤੁਸੀਂ ਗੱਲਾਂ ਦਾ ਕੜਾਹ ਬਣਾਈ ਜਾਓ।
ਉਹ ਮੇਰੇ ਕੋਲ ਹੋਰ ਹੈ ਕਿਆ ਹੁਣ ਮੈਂ।
ਇਹ ਪੁੱਤ ਰੋਕੂਗਾ ਤੇ ਇੱਧਰ ਹੀ, ਇੱਧਰ ਕਰ ਲੈਂਦੇ।
ਹਾਂ।
ਢੇਰੀ ਕਰ ਲਾ ਕੱਖ ਇੱਥੇ।
ਲਓ ਜੀ, ਇਹਦੀ ਸੈਟਿੰਗ ਆ ਨਹੀਂ ਰਹੀ, ਪਹਿਲਾਂ ਇਹਨਾਂ ਨੂੰ ਸੈਟਿੰਗ ਕਰਨ ਦਿਓ। ਕਿਵੇਂ ਸੈਟਿੰਗ ਕਰਨੀ ਆ? ਆਹ ਝੋਲਾ ਮੂਹਰੇ ਰੱਖਤਾ, ਹੁਣ ਮੈਨੂੰ ਕਿਵੇਂ ਦਿਖੂਗਾ?
ਲੋ ਜੀ।
ਲਓ ਜੀ, ਆਹ ਲਓ ਜੀ ਇੱਧਰ।
ਵਿੱਚ ਗੰਦਲ ਮੋਟੀ ਆ ਨਾ।
ਹਾਂ, ਜਾਨ ਲੱਗੂਗੀ ਡਾਕਟਰ ਸਾਹਿਬ। ਇਹ ਦੂਜੀ ਮਸ਼ੀਨ ਲਿਆਈਏ ਮੋਟਰ ਵਾਲੀ?
ਇਹਨੂੰ ਲਾ ਦੇਣੀ, ਇਹਨੂੰ ਲਾ ਦੇਣੀ ਅਸੀਂ ਮੋਟਰ।
ਹਾਂ, ਐਂ ਤਾਂ ਜੁਗਾੜੀ ਪੱਕੇ ਆ ਆਪਾਂ। ਲਓ ਜੀ, ਇੱਧਰ ਸਾਗ ਚੀਰ ਹੋਣ ਲੱਗ ਗਿਆ ਤੇ ਨਾਲ ਦੀ ਨਾਲ ਅੱਜ ਮੌਸਮ ਨੂੰ ਨਿਗਾਹ ਮਾਰੋ। ਪਊਆ ਖੁੱਲ ਗਿਆ।
ਇਹਨੂੰ ਕੱਢ ਦੇ ਬਾਹਰ, ਬਾਹਰ ਕੱਢ ਦੇ।
ਕਿਆ ਹੋ ਗਿਆ?
ਪਊਆ ਟੁੱਟ ਗਿਆ ਭਾਈ।
ਚੱਲ ਕੋਈ ਨਹੀਂ, ਪਊਆ ਨਵਾਂ ਲਾ ਲਿਓ। ਲਓ ਜੀ, ਇੱਧਰ ਮੌਸਮ ਦਿਖਾਉਣ ਲੱਗਿਆ ਤਾਂ ਤੁਹਾਨੂੰ, ਅੱਜ ਕਈ ਦਿਨ ਬਾਅਦ ਮੌਸਮ ਨਿਖਰਿਆ, ਧੁੱਪ ਨਿਕਲੀ। ਹੋਰ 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 ਮੌਸਮ ਹੀ ਦਿਖਾਉਣਾ ਜੀ, ਸਾਰਾ ਕੁਝ ਦਿਖਾਉਣਾ ਆਪਾਂ ਨੇ। ਤੇ ਲਓ ਜੀ, ਇੱਧਰ ਸਾਗ ਲੱਗ ਗਿਆ ਕੱਟ ਹੋਣ। ਤੇ ਮੈਨੂੰ ਥੋੜ੍ਹਾ ਜਿਹਾ ਕੰਮ ਆ, ਮੈਂ ਜਾ ਕੇ ਆਉਣਾ ਬਾਜ਼ਾਰ, ਮੇਰੀ ਹੋਈ ਵੀ ਦਵਾਈ ਖਤਮ, ਉਹ ਲੈ ਕੇ ਆਉਣੀ ਆ। ਤੇ ਫਿਰ ਨਾਲ ਦੀ ਨਾਲ ਆਪਾਂ ਨੇ 26 ਤਰੀਕ ਨੂੰ ਜਾਣਾ PGI, ਉੱਥੇ ਸਟੰਟ ਕਢਾਉਣਾ ਜਿਹੜਾ ਪਾਇਆ ਤਾਂ ਉਹਨਾਂ ਨੇ ਬੁਲਾਇਆ ਵਾ। ਤੇ ਹੁਣ ਮੈਂ ਬਾਜ਼ਾਰ ਜਾ ਆਵਾਂ, ਫਿਰ ਆ ਕੇ ਮਿਲਦੇ ਹਾਂ। ਇੰਨੇ ਇਹ ਸਾਗ ਕੱਟ ਲੂੰਗੇ, ਫਿਰ ਬਣਾਉਣ ਦੀ ਪ੍ਰੋਸੀਜਰ ਤੁਹਾਨੂੰ ਦਿਖਾਵਾਂਗੇ। ਲਓ ਜੀ, ਰੋਪੜ ਤੇ ਆ ਗਿਆ ਮੈਂ ਸਮਾਨ ਲੈ ਕੇ। ਦਵਾਈ ਲਿਆਉਣੀ ਤੀ, ਉਹ ਲਿਆਂਦੀ। ਇੱਕ ਗੈਸ ਦਾ ਰੈਗੂਲੇਟਰ ਖਰਾਬ ਹੋਇਆ ਪਤਾ, ਉਹ ਲਿਆਉਣਾ ਤਾਂ ਉਹ ਲਿਆਂਦਾ। ਤੇ ਪੌੜੀਆਂ ਚੜ੍ਹ ਕੇ ਸਾਹੋ ਸਾਹ ਹੋ ਗਿਆ ਮੈਂ। ਤੇ ਇੱਧਰ ਦੇਖੋ ਹੁਣ ਸਾਗ ਚੀਰ ਕੇ ਇਹ
ਉਹ ਸਾਫ਼ ਕਰ ਲੈਣੇ ਤਾਂ ਪਹਿਲਾਂ।
ਉੱਪਰ ਆ ਗਏ। ਹੁਣ ਉਰੇ ਛਿੱਲਣ ਲੱਗੇ ਵੇ ਲਸਣ ਇਹ। ਤੇ
ਨੀਚੇ ਇੱਧਰ ਠੰਡ ਲੱਗਦੀ ਆ, ਉੱਪਰ ਧੁੱਪਾਂ ਏ।
ਹਾਂ, ਇਹ ਤਾਂ ਹੈ। ਆਹ ਦੇਖੋ ਜੀ, ਇੱਧਰ ਕੱਪੜੇ ਵੀ ਧੋ ਤੇ ਸਾਰੇ ਸੁੱਕਣੇ ਪਾ ਤੇ। ਤੇ ਇੱਧਰ ਪਿੱਛੇ ਦਿਖਾਉਂਦਾ ਤੁਹਾਨੂੰ ਹੁਣ ਮੈਂ ਬਾਗਬਾਨੀ ਆਪਣੀ। ਇਹ ਆਹ ਦੇਖੋ ਜੀ, ਇੱਧਰ ਆਪਣਾ ਲਸਣ, ਗੋਭੀ, ਮੂਲੀ ਤੇ ਆਹ ਆਪਣਾ ਗੰਨਾ, ਸਾਰਾ ਕੁਛ। ਉਹ ਜਿਹੜਾ ਚੌੜੇ ਚੌੜੇ ਪੱਤਿਆਂ ਵਾਲਾ ਦਿਖਦਾ, ਉਹ ਹੈਗਾ ਏ ਆਪਣਾ ਪਹਾੜੀ ਲਸਣ। ਉਹ ਪਰੇ ਪਿਆਜ਼ਾਂ ਦਾ ਕਿਆਰਾ ਇੱਕ। ਤੇ ਸਾਰਾ ਕੁਛ ਲਾਇਆ ਵਾ। ਇੱਧਰ ਨਾਲ ਘਰ ਬਣ ਰਹੇ ਆ ਨਵੇਂ। ਤੇ ਆਹ ਗਮਲੇ ਉੱਪਰ ਚੜ੍ਹਾ ਤੇ ਹੈਂ।
ਗਮਲੇ ਉੱਪਰ ਜ਼ਿਆਦਾ ਖਿੜੇ ਇਹ।
ਅੱਗੇ ਤੇ ਚੜਾਏ ਵੇ।
ਚਲੋ।
ਜੇ ਉੱਪਰ ਕਰੀ ਚੜੇ ਹੋਣਗੇ ਤਾਂ ਹੀ ਉਹ ਆ।
ਚੱਲ, ਤੁਸੀਂ ਤਾਂ ਚੜ੍ਹਦੇ ਆ, ਮੈਂ ਨਹੀਂ ਚੜ੍ਹਦਾ ਜੀ।
ਅਸੀਂ ਤਾਂ ਚੜ੍ਹਨਾ ਹੀ ਆ ਭਾਈ, ਰਾਤ ਨੂੰ ਹਨੇਰੇ ਚ ਕਿਆ ਦੇਖਣਾ ਗਾ ਹੋਵੇ।
ਹੁਣ ਕਦ ਬਣਾਉਣਾ ਸ਼ੁਰੂ ਕਰਨਾ ਸਾਗ?
ਭਾਈ ਬਣਾ ਲੂੰਗੇ।
ਘਰ ਬਣਾ ਲੂੰਗੇ, ਹੁਣ ਸਾਡਾ ਕੰਮ ਹੋ ਗਿਆ ਹੁਣ।
ਹਾਂ।
ਆਪੇ ਧਰ ਲੂੰਗੇ ਜਿੱਦਾਂ ਧਰਨਾ।
ਲਓ ਜੀ, ਗਾਲਾਂ ਪੈਂਦੀਆਂ। ਚਲੋ ਜੀ ਫਿਰ। ਲਓ ਜੀ, ਬੱਚੇ ਸਕੂਲ ਤੋਂ ਆ ਗਏ ਤੇ ਬੱਚੇ ਅੰਦਰ ਬੈਠੇ ਆ। ਸਾਡੇ ਗੁਆਂਢੀਆਂ ਦੇ ਬੱਚੇ ਆ, ਮਿਲੋ ਜੀ ਭਵ ਨੂੰ ਤੇ ਆ ਸਾਡੀ ਗੁੰਨੂ। ਗੁੰਨੂ ਬਾਏ ਕਰ ਦੇ, ਬਾਏ। ਗੁੰਨੂ ਕਾ ਕਰਦਾ ਏ? Bye bye. ਤੇ ਸ਼ਾਮ ਦਾ ਹੋ ਗਿਆ ਵੇਲਾ। ਤੇ ਮਿੱਤਰੋ, ਇੱਧਰ ਦੇਖੋ ਵੀ ਸਾਡੇ ਡਾਕਟਰ ਗੁਲਾਟੀ ਸਾਹਿਬ ਨੇ ਚੁੱਲ੍ਹਾ ਲਿਆ ਬਾਲ, ਅਜੇ ਧੂੰਆਂ ਧਾਵਾਂ ਹੋਏ ਵੇ ਆ ਡਾਕਟਰ ਸਾਹਿਬ। ਹੈਂ ਡਾਕਟਰ ਸਾਹਿਬ?
ਡਾਕਟਰ ਸਾਹਿਬ ਦੇ ਇੱਟਾਂ ਪੱਥਰ ਰੋੜੇ ਨਹੀਂ ਲੋਟ ਆਏ।
ਅੱਛਾ, ਤੇ ਪਤੀਲਾ ਦਿੱਤਾ ਚੜ੍ਹਾ। ਨਾ ਪੁੱਤ, ਉਹ ਕੈਮਰਾ ਮੰਗਣ ਲੱਗ ਗਈ।
ਚੁੱਲ੍ਹਾ ਚੜ੍ਹਾ ਸੀ।
ਇਹ ਨਹੀਂ ਦੇਣਾ ਹੈਗਾ, ਇਹ ਤੇਰੇ ਮਤਲਬ ਦੀ ਚੀਜ਼ ਥੋੜ੍ਹੇ ਆ ਇਹ।
ਕੀ ਹੈ?
ਇਹ ਕੈਮਰਾ, ਕੈਮਰਾ ਹੈ ਇਹ ਕੈਮਰਾ। ਨਾ, ਤੂੰ ਕਿਆ ਕਰੂ?
ਸਾਰਿਆਂ ਨੂੰ।
ਉਹ ਸਤਿ ਸ੍ਰੀ ਅਕਾਲ ਬੁਲਾ ਤਾਂ ਦਿੱਤੀ ਤੀ ਸਵੇਰੇ।
ਸਤਿ ਸ਼੍ਰੀ ਅਕਾਲ ਜੀ, ਹੁਣ ਦੁਬਾਰੇ ਫੇਰ ਜੀ ਚੁੱਲ੍ਹਾ ਧਰਨੇ।
ਸ਼ਾਮ ਵਾਲੀ, ਅੱਛਾ।
ਹਾਂ, ਸ਼ਾਮ ਵਾਲੀ।
ਲਓ ਜੀ, ਪਤੀਲਾ ਧਰਤਾ ਤੇ ਹੁਣ ਸਾਗ ਦੀ ਤਿਆਰੀ ਆ। ਸਰੋਂ ਦਾ ਸਾਗ ਬਣੂਗਾ, ਹੈਂ? ਤੇ ਨਾਲ ਬਣੂਗੀ ਮੱਕੀ ਦੀ ਰੋਟੀ।
ਬਾਜਰੇ ਦੀ।
ਅੱਛਾ, ਹਾਂ, ਸੌਰੀ, ਬਾਜਰੇ ਦੀ ਰੋਟੀ।
ਨਵਾਂ ਰਿਵਾਜ ਬਾਜਰਾ।
ਬਾਜਰੇ ਦੀ ਰੋਟੀ ਬਣੂਗੀ, ਹੈਨਾ? ਕਿਆ ਏ? ਕਿਆ ਇਹ ਕੈਮਰਾ? ਉਹ ਗੁੰਨੂ ਕਿੱਥੇ ਆ? ਗੁੰਨੂ, ਗੁੰਨੂ ਕਿੱਥੇ ਆ?
ਗੁੰਨੂ ਖਾਊਗੀ ਬਾਜਰੇ
ਉਹ ਦੇ ਗੁੰਨੂ, ਉਹ ਦੇ ਗੁੰਨੂ, ਉਹ ਭਾਬੂ ਵੀ ਬੈਠਾ ਪਿੱਛੇ, ਉਹ ਦੇਖ।
ਬਾਜਰੇ ਦੀ ਰੋਟੀ ਖਾਊਂਗੀ ਓ ਗੁੰਨੂ।
ਲਓ ਜੀ, ਪਤੀਲੇ 'ਚ ਪਾਣੀ ਪਾ ਕੇ ਧਰਤਾ ਚੁੱਲ੍ਹੇ ਦੇ ਉੱਪਰ ਤੇ ਹੁਣ ਬਾਕੀ ਦੀ ਕਾਰਵਾਈ ਕਰਦੇ ਆਂ। ਤੇ ਇਹਨੇ ਆਹ ਦੇਖੋ, ਕੈਮਰਾ ਮੰਗਦੀ ਆ ਇਹ, ਕਹਿੰਦੀ ਕੈਮਰਾ, ਕੈਮਰਾ ਦਿਓ ਮੈਨੂੰ।
ਕਿਆ ਹੈ ਪੁੱਤ ਇਹ? ਕੈਮਰਾ ਨਹੀਂ ਦਿੰਦੇ? ਕੈਮਰੇ 'ਚ ਫੋਟੋ ਆਉਂਦੀ ਤੇਰੀ, ਦੇਖ ਤਾਂ, ਦੇਖ ਤਾਂ, ਵਿੱਚ ਦਿਖਦੀ ਹੈ ਨਾ ਤੂੰ।
ਕਿੱਥੇ?
ਇਹ ਪੁੱਤ ਦੇਣੇ ਦਾ ਨਹੀਂ ਹੁੰਦਾ ਹੈਗਾ, ਇਹ ਤਾਂ ਵੀਡੀਓ ਬਣਾਉਣੀ ਆ।
ਇਹ ਤੇਰੇ ਮਤਲਬ ਦਾ ਨਹੀਂ ਹੈਗਾ ਲਾਡੋ। ਉਹ ਨਹੀਂ, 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 ਤੂੰ ਉਰੀ ਦੇਖ ਲੈ ਮੇਰੇ ਕੋਲ, ਤੂੰ ਉਰੀ ਦੇਖ ਲੈ ਮੇਰੇ ਕੋਲ, ਉਰੀ ਦੇਖ ਲੈ। ਦੇਣਾ ਨਹੀਂ ਹੈਗਾ, ਇਹ ਬਹੁਤ ਮਹਿੰਗਾ ਨਾ।
ਇਹਨੂੰ ਦਿਖਾਇਆ ਨਹੀਂ
ਨਾ। ਨੋ, ਇਹ ਨਹੀਂ ਮਿਲਣਾ। ਇਹ ਕੁੜੀ ਰੋਣ ਲੱਗ ਗਈ ਬਾਈ, ਕੁੜੀ ਦੇ ਲਹੂਰ ਦੇਖੋ। ਦੇਣਾ ਹੈ? ਫਿਰ ਬਾਅਦ ਮੈਂ ਦਊਂਗੀ ਮੈਨੂੰ।
ਇੱਥੇ ਬਿਠਾਲ ਕੇ ਦਿਖਾ ਦੇ।
ਇੱਥੇ ਹੀ ਬਹਿ ਕੇ ਦੇਖ ਲਈ, ਫਿਰ ਦੇ ਦੀਂ ਮੈਨੂੰ। ਆ ਰੋਣ ਲੱਗ ਗਈ, ਕਹਿੰਦੀ ਕੈਮਰਾ ਦਿਓ ਮੈਨੂੰ। ਆ ਲਓ ਜੀ, ਮੈਡਮ ਆ ਗਈ ਆਪਣੇ ਘੋਟਣੇ ਚਿਮਟੇ ਚੱਕ ਕੇ। ਆ ਮਿਲੋ ਜੀ ਇੱਧਰ, ਇੱਧਰ ਮਿਲੋ ਜੀ।
ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਹਾਂ।
ਅੰਸ਼ੂ।
ਬੈਠੋ ਉਰੇ। ਹਾਂ, ਕਿਆ ਲਊਂਗਾ ਤੂੰ?
ਇਹਨੂੰ ਫੜਾ ਦੇ, ਇਹਨੂੰ ਫੜਾ ਦੇ ਤੂੰ ਕਹਿ।
ਉਹ ਲੜ ਪਏ ਦੋਹੇ।
ਉਹ ਖੜ ਜੋ, ਪਹਿਲਾਂ ਇਹਨੂੰ ਕੈਮਰਾ ਦਿਖਾ ਦੇਵਾਂ ਮੈਂ, ਬਾਅਦ ਵਿੱਚ ਹੀ ਮਿਲਦਾ। ਲਓ ਜੀ, ਪਤੀਲਾ ਦਾ ਚੜ੍ਹਾਤਾ ਤਾਂ ਬਾਕੀ ਦੇ ਜਿਹੜੇ ਮਸਾਲੇ ਰਹਿੰਦੇ ਤੇ ਹੁਣ ਇੱਧਰ ਆਹ ਮੈਡਮ ਲੱਗੀ ਵੀ ਕਰਨ ਕਾਰਵਾਈ।
ਚੱਲ ਰਿਹਾ ਜੀ ਹੜੰਬਾ।
ਹੜੰਬਾ ਚੱਲ ਰਿਹਾ। ਇਹਦੇ ਚ ਕਿਆ ਕਿਆ ਪਾਇਆ ਹੁਣ?
ਆਦਾ, ਮਿਰਚਾਂ।
ਆਦਾ, ਮਿਰਚਾਂ, ਲਸਣ।
ਆਏ ਨਹੀਂ ਪਾਇਆ।
ਹਾਂ।
ਆਦੇ ਮੈਂ ਮਿਰਚ ਪਾਈ ਆ, ਮਿਰਚ ਮੈਂ ਆਦਾ ਪਾਇਆ। ਨੂਣ ਮੈਂ ਮਿਰਚ ਪਾਈ, ਮਿਰਚ ਮੈਂ ਆਦਾ ਪਾਇਆ।
ਅੱਛਾ।
ਕਿਆ ਗੱਲ ਬਣੀ ਆ?
ਬਣ ਗਈ।
ਬਣ ਗਈ ਬਸ, ਗੱਲ ਬਣ ਗਈ, ਜੋ ਵੀ ਹੈ ਬਸ, ਸਾਨੂੰ ਨਹੀਂ ਪਤਾ।
ਸਾਨੂੰ ਨਹੀਂ ਪਤਾ।
ਹਾਂ, ਬਣ ਗਈ ਬਸ।
ਆਏ ਪਾਓ, ਮੇਰੇ ਪੁੱਤ ਨੂੰ ਥਿਆ ਲੱਗ ਗਈ, ਇੱਥੇ ਬੈਠ, ਇੱਥੇ।
ਲਿਆਓ ਬਈ ਪਾਣੀ, ਇਹਨੂੰ ਪਾਣੀ ਲਿਆ ਕੇ ਦਿਓ ਬਾਈ ਅੰਸ਼ੂ।
ਕੱਪ 'ਚ ਥੋੜਾ ਜਿਹਾ ਲਿਆਈ, ਜ਼ਿਆਦਾ ਨਾ ਲਿਆਈ। ਇਹਨੇ ਮਾਂਹ ਖਾਧੇ ਵੇ।
ਹੈਂ? ਇਹ ਸਾਗ ਆ, ਸਾਗ ਬਣੂਗਾ। ਹਾਂ, ਸਾਗ ਆ ਉਹ।
ਚੱਕ ਕੇ ਦੇ ਦੋ।
ਲੈ। ਹੱਥ ਕਰ, ਹੱਥ ਕਰ, ਖਾ ਲਾ, ਖਾ ਲਾ, ਖਾ ਲਾ।
ਖਾਣਾ ਨਹੀਂ ਆ ਇਹ। ਨਹੀਂ।
ਖਾ ਲਾ।
ਨਹੀਂ ਖਾਣਾ।
ਸਾਗ ਆ।
ਖਾ ਕੇ ਦੇਖ।
ਖਾ ਲਾ, ਖਾ ਲਾ, ਖਾ ਲਾ, ਖਾ ਲਾ। ਖਾ ਲਾ, ਕੁਛ ਨਹੀਂ ਹੁੰਦਾ।
ਪਾਣੀ ਪੀ ਲੈ, ਫਿਰ ਖਾਈਂ।
ਲਓ ਜੀ, ਇੱਧਰ ਮਸਾਲੇ ਤਿਆਰ ਹੋ ਰਹੇ ਆ। ਇੱਧਰ ਕਹਿੰਦੀ ਕੱਚਾ ਹੀ ਸਾਗ ਦੇ ਦਿਓ ਮੈਨੂੰ, ਮੈਂ ਕੱਚਾ ਹੀ ਖਾ ਲੈਣਾ।
ਪਿਲਾ ਦੇ ਆਪ ਹੁਣ ਮਜੀਠ।
ਲੈ।
ਮਜੀਠਣੀ।
ਓਹ, ਕਲੋਲਾ ਹੀ ਆ ਬਸ।
ਚੱਲ, ਹੋਰ?
ਚੱਲ ਖਾ ਲਾ ਹੁਣ ਸਾਗ, ਖਾ ਲਾ।
ਇੱਥੇ ਰੱਖ ਦੀ ਦਾ ਪਾਣੀ।
ਖਾ ਲਾ ਸਾਗ।
ਖਰਾਬ ਕਰੂੰਗਾ।
ਉਹ ਨਹੀਂ ਕਰਦਾ ਖਰਾਬ, ਗੰਦਲਾਂ ਹੀ ਆ, ਖਾ ਲਾ।
ਥੋੜਾ ਥੋੜਾ ਖਾ ਲੈ। ਦੰਦੀ ਵੱਢ।
ਮਿੱਠਾ ਏ? ਦੱਸ ਮਿੱਠਾ ਏ? ਮਿੱਠਾ ਏ? ਖਾ ਲਾ, ਖਾ ਲਾ, ਖਾ ਲਾ।
ਗੇਰ ਦੇ ਇੱਥੇ। ਇੱਥੇ ਗੇਰ ਦੇ।
ਗੇਰ ਦੇ।
ਨੀਚੇ ਗੇਰ ਦੇ।
ਗੇਰ ਦੇ। ਚੱਲ। ਤੇਰੇ ਕਿਆ ਹੋਇਆ ਭਾਈ ਅੱਜ? ਬੁੱਲ ਫੜੀ ਬੈਠਾ ਤੂੰ। ਚੱਲ ਕੋਈ ਨਹੀਂ, ਮਾੜੀ ਮੋਟੀ ਸਰਵਿਸ।
ਕੱਪੜਾ ਨਾ ਲਾਈ ਜਾ ਹੁਣ ਘੜੀ ਘੜੀ, ਫਿਰ ਜ਼ਿਆਦਾ ਦਰਦ ਕਰਦਾ ਹੁੰਦਾ।
ਹਾਂ।
ਚੱਲ।
ਚਲੋ ਜੀ, ਫਿਰ ਕਰੋ।
ਗਰਮ ਤਾਂ ਹੋ ਲੈਣ ਦੋ ਪਾਣੀ।
ਅੱਛਾ, ਪਾਣੀ ਗਰਮ ਹੋਣ ਦੇਣਾ ਹੈ, ਉਹ ਤੇ ਬਾਅਦ।
ਤੁਹਾਡੇ ਭਾਰੇ ਸੌਖਾ ਹੀ ਬਣ ਜਾਣਾ ਸਾਗ।
ਮੇਰੇ ਭਾਅ ਦੀ ਤਾਂ ਸੌਖਾ ਹੀ ਬਣ ਜਾਣਾ।
ਹਾਂ, ਤੁਹਾਡੇ ਪਹਿਲਾਂ ਮੂੰਗੀ ਮਸਰੀ ਆ ਜਿੱਦਾਂ।
ਤਾਂ ਉਹ ਹੋਣਾ।
7-8 ਵਜੇ ਤੱਕ ਬਣਨਾ ਸਾਗ ਵੀ, ਇੰਨੀ ਲੇਟ ਹੋ ਗਏ ਧਰਨੇ ਨੂੰ ਅੱਜ।
ਅੱਛਾ ਜੀ, ਚਲੋ।
ਔਰ ਮੈਂ ਜਦ ਇੱਥੇ ਜਦ ਧਰਨਾ ਤਾਂ ਕਿਹਾ ਤਾਂ ਇਹਨੂੰ ਮੈਂ ਜਦ ਹੀ।
ਡੈਡੀ ਇਹ ਮੰਨਦਾ, ਇਹ ਆਪਣੀ ਮਰਜ਼ੀ ਕਰਦੇ ਆ।
ਚਲੋ ਕੋਈ ਨਹੀਂ।
ਤੂੰ ਏਦਾਂ ਰੱਖਾਂ।
ਲਓ ਜੀ, ਪਾਣੀ ਹੋ ਗਿਆ ਗਰਮ ਤੇ ਇੱਧਰ ਮੈਡਮ ਲੱਗੀ ਸਾਗ ਪਾਉਣ ਹੁਣ। ਲਓ ਜੀ, ਪਾਓ ਸਾਗ ਫਿਰ। ਆਹ ਪਾਤਾ ਸਾਗ। ਇਹ ਆਹ ਪਾਤਾ ਸਾਗ। ਇੱਕੇ ਵਾਰੀ ਪੈਣਾ ਕਿ ਬਾਰ-ਬਾਰ ਕਰਕੇ?
ਆਹੋ, ਸਾਗ ਉਹ ਤੇ ਪਤੀਲਾ ਦੇਖ ਲਓ ਕਿੰਨਾ ਕੁ ਸਾਗ, ਦੇਖ ਲਓ ਇੱਧਰ।
ਫਿਰ ਇਹ ਹੁਣ ਪਾਣੀ ਚ ਪਾ ਇਹਨੂੰ ਗੰਦਲਾਂ ਪਸੰਦ ਆ ਗਈਆਂ, ਦੇ ਦੇ, ਕੋਈ ਨਹੀਂ।
ਸਾਡੀ ਕੁੜੀ ਗੰਦਲਾਂ ਖਾਈ ਜਾਂਦੀ ਆ ਇਹ।
ਦੇ ਦੇ। ਲਓ ਜੀ, ਸਾਗ ਪਾਤਾ। ਵੈਸੇ ਇੱਕ ਗੱਲ ਆ, ਚੁੱਲ੍ਹੇ ਦੀ ਚੀਜ਼ ਸਾਲੀ ਚੁੱਲ੍ਹੇ ਦੀ ਚੀਜ਼ ਹੀ ਆ, ਹਨਾ? ਕਿਆ ਕਰੀਏ ਹੁਣ, ਜ਼ੁਬਾਨ ਤਾਂ ਸਲਿੱਪ ਕਰ ਜਾਂਦੀ ਆ।
ਇਹ ਲੈ ਮੇਰੀ ਮਾਂ ਏ।
ਉਹ ਫੜਾ ਮੈਨੂੰ।
ਘੋਟਣਾ? ਆ ਲਓ ਜੀ, ਡਾਕਟਰ ਸਾਹਿਬ ਨੂੰ ਫੜਾਇਆ ਘੋਟਣਾ।
ਡਾਕਟਰ ਸਾਹਿਬ ਕਰੂਗਾ ਲੋਟਣਾ ਇਹਨੂੰ।
ਹਾਂ, ਡਾਕਟਰ ਸਾਹਿਬ ਕਰਨਗੇ ਲੋਟ ਫੋਟ ਹੁਣ ਇਹਨੂੰ।
ਲਓ ਜੀ, ਮਸਾਲਾ ਵੀ ਪਾਤਾ ਜਿਹੜਾ ਉਹ ਕਰਿਆ ਤਾ ਗ੍ਰਾਈਂਡਰ, ਆਦਾ, ਲਸਣ, ਪਿਆਜ਼, ਮਿਰਚਾਂ ਤੇ
ਪਾਉਂਦੀ ਆ।
ਬਿਲਕੁਲ ਦੇਸੀ ਤਰੀਕੇ ਨਾਲ ਬਣਾ ਰਹੇ, ਪੰਜਾਬੀ ਤਰੀਕੇ ਨਾਲ। ਹਾਂ, ਅੱਛਾ, ਸਾਬਤਾ ਵੀ ਲਸਣ ਪਾਉਣਾ? ਕਮਾਲ ਦੀ ਗੱਲ ਆ। ਲਓ ਜੀ, ਬਦਾਮ ਪਾਤੇ, ਸਰਦੀਆਂ ਦੀ ਖੁਰਾਕ ਬਸ।
ਤੇਰਾ ਹੌਲ ਪੈਂਦਾ।
ਨਾ, ਹੌਲ ਤਾਂ ਨਹੀਂ ਪੈਂਦਾ ਮੇਰੇ।
ਫੇਰ?
ਦਾਮ ਦੇ ਦਿਓ ਇਹਨੂੰ ਵੀ ਹੁਣ।
ਦੇ ਦੋ ਹੁਣ ਦਾਮ ਇਹਨੂੰ ਵੀ।
ਦਾਮ ਦਿਓ ਇਹਨੂੰ ਵੀ।
ਲਸਣ ਆ ਪੁੱਤ, ਬਦਾਮ ਨੀ।
ਲਸਣ ਆ ਪੁੱਤ, ਉਹ ਬਦਾਮ ਨਹੀਂ ਹੈਗੇ। ਆ ਲਓ ਜੀ, ਨੂਣ ਵੀ ਪਾਤਾ ਹੁਣ।
ਨੂਣ ਖਾਊਂਗਾ।
ਨੂਣ ਖਾਊਂਗਾ? ਮੂੰਹ ਕੌੜਾ ਹੋ ਜਾਣਾ, ਨੂਣ ਖਾਊਂਗਾ ਤੂੰ।
ਬਸ।
ਅੱਛਾ।
ਮੰਮਾ ਦੇ ਦਿਓ ਯਾਰ।
ਇਹਨੂੰ ਤਾਂ ਸਾਰੀਆਂ ਚੀਜ਼ਾਂ ਦਾ ਹੀ।
ਨਹੀਂ ਪੁੱਤ, ਇਹ ਨਹੀਂ।
ਪੁੱਤ, ਮੂੰਹ ਕੌੜਾ ਹੋ ਜਾਣਾ, ਨੂਣ ਨਹੀਂ ਖਾਇਆ ਕਰਦੇ।
ਐਪਲ।
ਐਪਲ ਖਾਣਾ? Apple, apple, apple.
ਹਾਂ।
ਨਾ, ਲਿਆ ਦੋ, ਲਿਆਓ ਬਾਈ, ਲਿਆਓ।
ਨਹੀਂ, ਅੱਧਾ ਕੱਟ ਕੇ ਦਿੰਦੇ।
ਨਹੀਂ ਪੁੱਤ, ਮੰਮਾ ਕੱਟ ਕੇ ਦਊਗੇ।
ਇਹ ਲੈ।
ਉਹ ਦਓ ਬਈ, ਦਓ। ਆਹ ਦੇਖ, ਇਹ ਗੰਦਲਾਂ ਖਾਣ ਲੱਗ ਗਈ, ਇਹ ਗੰਦਲਾਂ ਹੀ ਖਾਈ ਜਾਂਦੀ।
ਹੈ ਪਾਪਾ, ਇਹਦਾ ਮੂੰਹ ਚੱਕ ਕੇ ਚੱਕ ਕੇ ਭਰ ਦੋ ਮੂੰਹ ਪੂਰਾ।
ਆਸ਼ੂ, ਹਟ ਜਾ ਤੂੰ।
ਨਹੀਂ ਹਟ ਜਾ, ਉਹਨੂੰ ਕਰੀ ਜਾਣ ਦੇ ਜੋ ਕਰਦੀ ਆ।
ਜਾ ਤੂੰ, ਟਿਕ ਜਾ। ਉਹਨੂੰ ਗੰਦਲਾਂ ਖਾਣ ਦੇ।
ਆ ਲਓ ਜੀ, ਇੱਧਰ ਦੇਖੋ।
ਲੈ।
ਹਾਂ।
ਆਸ਼ੂ, ਨਾ ਟੋਪੀ ਛੇੜ ਕੁੜੀ ਦੀ ਤੂੰ।
ਹਾਂ।
ਆ ਰੇ ਸੇਬ ਲੈ ਵੀ, ਐਪਲ।
ਆ ਦੇਖ, ਐਪਲ ਆ ਗਿਆ ਤੇਰੇ ਵਾਸਤੇ, ਹੁਣ ਤੈਨੂੰ ਐਪਲ ਦਊਂਗੇ ਕੱਟ ਕੇ।
ਪਾਪਾ, ਅੱਜ ਤਿੰਨ ਨਿਆਣੇ, ਚਾਰ ਨਿਆਣੇ ਕੁੱਟੇ ਕੱਲੇ ਨੇ।
ਕੁੱਟ ਤੇ ਤਾਂ ਕੱਲੇ ਨੇ?
ਹਾਂ।
ਜੇ ਹੁਣ ਕੱਲ੍ਹ ਨੂੰ ਤੇਰੀ ਸ਼ਿਕਾਇਤ ਲਾਤੀ ਮੈਡਮਾਂ ਕੋਲ।
ਤੰਗ ਕਰਦੇ ਹੋਏ ਤੇ।
ਅੱਛਾ।
ਹੈਂ?
ਕੌਲੀ ਦੇ ਦੋ।
ਕੌਲੀ ਦੇ ਦੋ।
ਕੌਲੀ ਵੀ ਲਿਆਓ ਬਾਈ, ਕੌਲੀ ਵੀ ਲਿਆਓ ਹੁਣ ਐਪਲ ਵਾਸਤੇ।
ਦੇਖਿਆ, ਕੰਮ ਲਾਤੇ ਸਾਰੇ।
ਲਓ ਜੀ, ਸਾਗ ਹੋ ਗਿਆ ਰਿੱਝ ਰਿੱਝ ਕੇ ਤਿਆਰ, ਬਸ ਹੋਰ ਥੋੜ੍ਹੀ ਜਿਹੀ ਕਸਰ ਆ। ਤੇ ਡਾਕਟਰ ਸਾਹਿਬ ਆਪਣੀ ਡਿਊਟੀ ਤੇ ਬੈਠੇ ਆ।
फिर लाएंगे जी ਇਹਨੂੰ ਘੋਟਾ।
घोटा लगाएंगे।
इसमें गेरेंगे मक्की का आटा।
ठीक है जी, रोटी कौन सी खाएंगे?
फिर लपेटेंगे इसको ऐसे ऐसे ऐसे।
रोटी कौन सी खाएंगे इसके साथ?
इसके साथ रोटी खाएंगे बाजरे की आज।
बाजरे की रोटी, सरसों का साग और बाजरे की रोटी।
बाजरे की रोटी।
वैसे तो मक्की की रोटी होती है।
हम बाजरे की खाएंगे। मक्की बाजरा एक ही बराबर है।
एक ही बात है, हैं। ਲਓ ਜੀ, ਸਾਗ ਤਾਂ ਹੋ ਗਿਆ ਤਿਆਰ ਤੇ ਸਾਗ 'ਚ ਪਾਉਣ ਵਾਸਤੇ ਹੁਣ ਜਿਹੜਾ ਮਟੀਰੀਅਲ ਆ, ਤੜਕਾ ਲਾਉਣਾ ਹੈ, ਉਹ ਸਮਾਨ ਲੱਗੀ ਵੀ ਮੈਡਮ ਕੱਟਣ, ਲਸਣ, ਪਿਆਜ਼ ਤੇ ਟਮਾਟਰ।
ਸਾਡਾ ਤਾਂ ਇੰਨਾ ਕੁ ਵੀ ਨਹੀਂ ਫਾਇਦਾ ਵੀ ਬੰਦਾ ਬੈਠਾ ਬੈਠਾ ਕੁਝ ਕਰੇ ਦੇਵੇ।
ਮੈਨੂੰ ਦੱਸ ਦਿੰਦੀ ਜੱਦੀ ਤੂੰ, ਮੈਂ ਕੱਟ ਦੇਣਾ।
ਤੁਹਾਨੂੰ ਨਹੀਂ ਪਤਾ ਵੀ ਤੜਕਾ ਲਾਉਣਾ ਕਿ ਏਦਾਂ ਹੀ ਖਾਣਾ ਘੋਟ ਕੇ ਗਾਹਾਂ ਬਿਨਾਂ।
ਤੇ ਹੁਣ ਮੈਨੂੰ ਕਿਆ ਪਤਾ ਤਾਂ ਇੱਧਰ ਡਾਕਟਰ ਸਾਹਿਬ ਦੀ ਪੱਕੀ ਡਿਊਟੀ ਹੈ ਵੀ ਸਾਗ ਤੁਸੀਂ ਦੇਖਣਾ।
ਮੈਂ ਤਾਂ ਸਾਗ ਉੱਪਰ ਜ਼ਿੰਮੇਵਾਰੀ ਹੈ ਮੇਰੀ ਤਾਂ, ਇਹ ਸਾਗ ਰਝਾ ਕੇ ਦੇ ਦੇਣਾ ਤੁਹਾਨੂੰ।
ਬਸ ਠੀਕ ਹੈ ਜੀ, ਇੱਧਰ ਮੈਡਮ ਨੇ ਤੜਕਾ ਲਾ ਦੇਣਾ, ਰੋਟੀ ਪੱਕ ਜਾਣੀ, ਆਪਾਂ ਉਰੀ ਬਹਿ ਕੇ ਖਾ ਲੈਣੀ ਬਸ।
ਲੈ, ਲੈ ਲੈ, ਚੁਰਾ ਲਾ ਸਮਾਨ ਹੀ ਤੇ, ਚੁਰਾ ਲਾ ਸਮਾਨ, ਲੈ ਲੈ।
ਮੈਂ ਤਾਂ ਆਸ ਨਹੀਂ ਰੱਖਦੀ ਨਾ ਫਿਰ।
ਤੂੰ ਕਹਿੰਦੀ ਚੀਰੂਗਾ ਮੇਰੇ
ਮੈਂ ਤਾਂ ਰੱਖਦੀ ਹੀ ਨਹੀਂ ਆਸ ਨਾ ਪਰ।
ਨਾਲੇ ਕਹਿੰਦੀ ਤੂੰ ਹੁਣ ਲੱਗਿਆ ਚੀਰਨ।
ਲੈ, ਇਹਨਾਂ ਦੀ ਆਸ ਪਰ ਤਾਂ ਬੰਦਾ ਭੁੱਖਾ ਰਹਿ ਜਾਵੇ।
ਚਲੋ, ਇੰਨੀ ਕੁ ਬੇਇੱਜ਼ਤੀ ਬਹੁਤ ਆ, ਜ਼ਿਆਦਾ ਨਾ ਕਰਿਓ ਹੁਣ।
ਬੇਇੱਜ਼ਤੀ ਦੀ ਗੱਲ ਨਹੀਂ, ਜੇ ਖਾਣਾ ਫਿਰ ਕੰਮ ਕਰੀਦਾ ਨਾਲ।
ਬੇਇੱਜ਼ਤੀ ਬਹੁਤ ਹੁੰਦੀ ਆ ਬਾਈ।
ਬਹੁਤ ਹੁੰਦੀ ਆ।
ਲਓ ਜੀ।
ਅਜੇ ਤਾਂ ਕੁਝ ਵੀ ਨਹੀਂ ਹੁੰਦੀ।
ਸਾਡਾ। ਤੇ ਬਾਕੀ ਹੁਣ ਤੜਕਾ ਲਾਵਾਂਗੇ, ਉਹ ਦਿਖਾਵਾਂਗੇ ਤੁਹਾਨੂੰ।
ਅਜੇ ਕੁਝ ਵੀ ਨਹੀਂ ਹੁੰਦੀ ਅਜੇ ਤਾਂ।
ਫਿਰ ਰੋਟੀ ਬਣੂਗੀ ਬਾਜਰੇ ਦੀ, ਉਹ ਦਿਖਾਵਾਂਗੇ।
ਇਹ ਨਹੀਂ ਪਤਾ ਕਣਕ ਦੀ
ਪਾਣੀ ਛੱਡ ਦੇਵਾਂ ਵਿੱਚ, ਹੈ ਨਾ, ਜਦ ਤੱਕ ਉਹ ਆਉਂਦਾ।
ਲਓ ਜੀ, ਸਾਗ ਹੋ ਗਿਆ ਤਿਆਰ ਤੇ ਹੁਣ ਚੱਲਦੀ ਆ ਘੋਟਣ ਦੀ ਵਾਰੀ। ਆ ਦੇਖੋ, ਗ੍ਰਾਈਂਡਰ ਲਿਆਂਦਾ, ਮੇਰੀ ਲਾਈ ਆ ਘੋਟਣ ਦੀ ਵਾਰੀ। ਤੇ ਇੱਧਰ ਗਰਮ ਪਾਣੀ ਦੇ ਵਿੱਚ ਮੱਕੀ ਦਾ ਆਟਾ ਘੋਲ ਰਹੀ ਆ। ਤੇ ਇੱਧਰ ਡਾਕਟਰ ਸਾਹਿਬ ਬੈਠੇ ਕੜਛੀ ਲੈ ਕੇ ਆਪਣੀ।
ਬਟਨ ਨਾ ਦੱਬ ਲਈਂ ਕਿਤੇ।
ਨਹੀਂ ਦੱਬਦਾ ਜੀ, ਉਹ ਨਹੀਂ ਦੱਬਦਾ ਮਹਾਰਾਜ। ਲਓ ਜੀ, ਪਾਓ, ਰਲਾ ਦਿਓ ਇੱਕ ਵਾਰੀ ਇਹਨੂੰ ਹੁਣ।
ਥੋੜ੍ਹਾ ਪਾਣੀ ਗੇਰ।
ਪਤਾ ਜੀ ਮੈਨੂੰ।
ਗੇਰੋ ਪਾਣੀ, ਗੇਰੋ। ਆਹ ਤਾਂ ਨਵਾਂ ਹੀ ਤਰੀਕਾ ਦੇਖਿਆ ਮੈਂ ਆਟਾ ਸਾਗ ਘੋਟਣ ਦਾ।
ਨਾਲੇ ਤਾਂ ਗੱਠਾਂ ਨਹੀਂ।
ਭਾਈ, ਡੈਡੀ ਦੇ ਕਿਆ ਕਹਿਣੇ।
ਡੈਡੀ ਤਾਂ ਨਵੀਆਂ ਨਵੀਆਂ ਸਕੀਮਾਂ ਦੱਸਦਾ ਸਾਨੂੰ ਡਾਕਟਰ ਗੁਲਾਟੀ ਸਾਹਿਬ। ਮੈਨੂੰ ਲੱਗਦਾ ਕੁਕਿੰਗ ਦਾ ਕੋਰਸ ਕਰ ਲਿਆ।
ਦੱਸੀਂ ਨਾ ਕਿਸੇ ਨੂੰ।
ਹਾਂ, ਐਂ ਲੱਗਦਾ ਮੈਨੂੰ। ਲਓ ਜੀ, ਪਤਾ ਵੀ ਨਹੀਂ ਲੱਗਿਆ ਕਿੱਥੇ ਗਿਆ ਆਟਾ ਤਾਂ।
ਲੈ, ਹੁਣ ਘੋਟ ਇਹਨੂੰ, ਫਿਰ ਇੱਕ ਵਾਰੀ ਫੇਰ ਘੋਲ ਕੇ ਪਾਵਾਂਗੇ।
ਲਓ ਜੀ ਫਿਰ।
ਲੱਗੀ ਚਲੋ। ਦੇਸੀ ਦੇ ਮਤਲਬ ਦਾ ਨਹੀਂ ਤਾਂ।
ਹਾਂ, ਸਹੀ ਗੱਲ ਹੈ।
ਹੋਰ ਕੋਈ ਚੱਕਰ ਨਹੀਂ, ਮੈਨੂੰ ਤਾਂ ਕੋਈ ਨਹੀਂ।
ਲਓ ਜੀ, ਲਓ ਜੀ, ਸਾਗ ਦਾ ਮਸਾਲਾ ਹੋ ਗਿਆ ਤਿਆਰ ਤੇ ਇੱਧਰ ਸਾਗ ਪੈ ਗਿਆ ਤੜਕੇ ਵਾਸਤੇ। ਸਾਗ ਨੂੰ ਲੱਗ ਗਿਆ ਤੜਕਾ। ਲਓ ਜੀ। ਸਾਗ ਰਾਹੀਂ ਰਿੱਝ ਰਿੱਝ ਬਾਜੇ ਹੋ ਗਏ। ਲਓ ਜੀ, ਸਾਗ ਨੂੰ ਲੱਗਿਆ ਤੜਕਾ। ਬਹੁਤ ਆ।
ਤੂੰ ਦੇਖ ਆਪਣੇ ਹਿਸਾਬ ਨਾਲ।
ਬਸ ਬਹੁਤ ਆ ਜੀ।
ਪਾ ਦੇ ਦੋ ਕੜਛੀਆਂ।
ਅਰੇ ਸਵੇਰੇ ਟਿਫਨ 'ਚ ਵੀ
ਉਹਨਾਂ ਨੂੰ ਦੇਣਾ ਉੱਪਰ ਕੜਛੀ।
ਲਓ।
ਅੱਛਾ।
ਲਓ ਜੀ, ਬਾਜਰੇ ਦੀ ਰੋਟੀ ਗਰਮਾ ਗਰਮ ਤਿਆਰ ਆ, ਪੱਕ ਰਹੀ ਆ ਤੇ ਇੱਧਰ ਮੈਡਮ ਬਣਾ ਰਹੀ ਆ। ਤੇ ਸਾਗ ਹੋਣੀ ਸਾਡੇ ਤਿਆਰ ਆ ਤੇ ਇੱਧਰ ਕੌਲੀ ਵੀ ਆ ਗਈ, ਪਲੇਟ ਵੀ ਆ ਗਈ।
ਤੇ ਮੱਖਣ ਵੀ ਆ ਗਿਆ।
ਤੇ ਨਾ, ਘੀ।
ਘੀ ਨਹੀਂ, ਮੱਖਣ।
ਘੀ ਆ।
ਦੇਸੀ ਮੱਖਣ ਹੁੰਦਾ।
ਆਹੋ, ਚਲੋ।
ਘੀ ਕਿਹਨੂੰ ਕਹਿੰਦੇ? ਡਾਲਡੇ ਨੂੰ ਕਹਿੰਦੇ ਆ।
ਅੱਛਾ, ਚਲੋ ਠੀਕ ਆ ਜੀ। ਤੇ ਰੋਟੀ ਪੱਕੇ ਤੇ ਪਲੇਟ 'ਚ ਪਵਾਈਏ ਸਮਾਨ ਤੇ ਫਿਰ ਖਾਈਏ ਤੇ ਫਿਰ ਤੁਹਾਨੂੰ ਦੱਸੀਏ ਕਿਵੇਂ ਆ। ਡਾਕਟਰ ਸਾਹਿਬ ਦੇਖ ਰਹੇ ਆ।
ਡਾਕਟਰ ਸਾਹਿਬ ਬੈਠੇ ਬੰਨੇ ਡਿਊਟੀ ਪਰ।
ਡਿਊਟੀ ਪਰ ਬਹਿਣਾ ਪੈਂਦਾ ਜੀ, ਡਿਊਟੀ ਤਾਂ ਡਿਊਟੀ ਆ। ਹਾਏ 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 ਹਾਏ।
ਪਾਣੀ ਆ ਗਿਆ।
ਪਾਣੀ ਆ ਗਿਆ, ਬੜੀ ਦੇਰ ਬਾਅਦ ਖਾਣੀ ਆ ਬਾਜਰੇ ਦੀ ਰੋਟੀ।
ਗੁਣ ਗਾ ਮੇਰੀ ਭਾਬੀ ਦੇ, ਵਿਚਾਰੀ ਐਡੀ ਦੂਰ ਤੇ ਲਿਆਉਂਦੀ ਜਿਹੜੀ।
ਹਾਂ, ਇਹ ਤਾਂ ਹੈ। ਹਾਂ, ਲਓ ਜੀ, ਬਾਜਰੇ ਦੀ ਰੋਟੀ। ਲਓ ਜੀ, ਪਲੇਟ ਆਪਣੀ ਲੱਗ ਗਈ ਆ ਤੇ ਹੁਣ ਵਾਰੀ ਆ ਚੈੱਕ ਕਰਨ ਦੀ।
200 ਰੁਪਏ ਪ੍ਰਾਈਸ ਆ।
ਤੇ ਆਹ ਥੋੜ੍ਹੀ ਰੋਟੀ।
ਓਏ ਹੋਏ ਹੋਏ ਹੋਏ। ਆਹ ਲਾਇਆ ਸਾਗ ਠੰਡੀ ਕਰਕੇ। ਆਹਾ ਹਾ ਹਾ, ਆਹਾ ਹਾ, ਵੈਰੀ ਟੇਸਟੀ। ਆਹਾ। ਲਓ ਜੀ, ਪ੍ਰਸ਼ਾਦਾ ਪਾਣੀ ਛਕ ਲਿਆ ਤੇ ਬਾਜਰੇ ਦੀ ਰੋਟੀ ਤੇ ਸਰੋਂ ਦਾ ਸਾਗ, ਮੈਂ ਕਹਿੰਦਾ ਕਿਆ ਕੰਬੀਨੇਸ਼ਨ ਤਾ, ਸਵਾਦ ਆ ਗਿਆ। ਤੇ ਇੰਨਾ ਕੁ ਬਲੌਗ ਕਬੂਲ ਕਰਿਓ, ਮਿਲਦੇ ਹਾਂ ਕਿਸੇ ਅਗਲੇ ਬਲੌਗ 'ਚ, ਤਦ ਤੱਕ ਲਈ ਸਤਿ ਸ੍ਰੀ ਅਕਾਲ।